wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਕੈਨੇਡੀਅਨ ਸਿਆਸਤ ਅਤੇ ਕੈਨੇਡਾ ਦੀ ਡੈਮੋਕ੍ਰੇਸੀ ਦੇ ਲਈ ਅੱਜ ਵੱਡਾ ਦਿਨ ਹੈ, ਕਿਉਂਕਿ ਆਮ ਚੋਣਾਂ ਕੈਨੇਡਾ ਦੇ ਵਿੱਚ ਹੋ ਰਹੀਆਂ ਨੇ। ਅੱਜ ਦੇ ਦਿਨ ਮੁੱਖ ਲੜਾਈ ਜਿਹੜੀ ਹੈ ਉਹ ਲਿਬਰਲ ਪਾਰਟੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਵਿਚਕਾਰ ਹੈ। ਲਿਬਰਲ ਪਾਰਟੀ ਦੇ ਆਗੂ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੇਰੇ ਪੋਲੀਵਰੇ ਦੇ ਵਿਚਕਾਰ ਇਹ ਸਿਆਸੀ ਲੜਾਈ ਹੈ। ਅੱਜ ਦੀਆਂ ਵੋਟਾਂ ਦੇ ਵਿੱਚ ਫੈਸਲਾ ਹੋਵੇਗਾ ਕਿ ਕੈਨੇਡਾ ਦੀ ਅਗਵਾਈ ਕੌਣ ਕਰੇਗਾ, ਲਿਬਰਲ ਪਾਰਟੀ ਕਰੇਗੀ ਜਾਂ ਕੰਜ਼ਰਵੇਟਿਵ ਪਾਰਟੀ ਕਰੇਗੀ। ਵੈਸੇ ਜੇ ਮੇਨ ਮੁੱਦਿਆਂ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਲਗਾਤਾਰ ਵੱਧ ਰਹੀ ਮਹਿੰਗਾਈ ਅਤੇ ਦੂਜਾ ਸਭ ਤੋਂ ਵੱਡਾ ਮੁੱਦਾ ਹਾਲ ਹੀ ਦੇ ਵਿੱਚ ਅਮਰੀਕਾ ਵੱਲੋਂ ਲਗਾਏ ਗਏ ਟੈਰਿਫ। ਡੋਨਲਡ ਟਰੰਪ ਦੀ ਸਰਕਾਰ ਵੇਲੇ ਕਈ ਮੁਲਕਾਂ ਨੂੰ ਟੈਰਿਫ ਦੇ ਘੇਰੇ ਦੇ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੇ ਵਿੱਚੋਂ ਕੈਨੇਡਾ ਵੀ ਇੱਕ ਹੈ। ਅਮਰੀਕਾ ਨੇ ਕੈਨੇਡਾ ਤੇ ਮੈਕਸੀਕੋ ਵਰਗੇ ਗੁਆਂਢੀ ਦੇਸ਼ਾਂ ਦੇ ਉੱਤੇ ਵੱਡੇ ਟੈਰਿਫ ਲਗਾਉਣ ਦੀ ਗੱਲ ਕਹੀ। ਇਸ ਨੂੰ ਲੈ ਕੇ ਕੈਨੇਡੀਅਨ ਸਿਆਸਤ ਵੀ ਗਰਮ ਹੈ ਤੇ ਕੈਨੇਡਾ ਦੇ ਲੋਕ ਉਸੇ ਪ੍ਰਧਾਨ ਮੰਤਰੀ ਨੂੰ ਚੁਣਨਗੇ ਜਾਂ ਉਸੇ ਪਾਰਟੀ ਨੂੰ ਸੱਤਾ ਹੱਥ ਦੇ ਵਿੱਚ ਦੇਣਗੇ ਜੋ ਅਮਰੀਕਾ ਦੇ ਇਸ ਤਰ੍ਹਾਂ ਦੇ ਟੈਰਿਫ ਦਾ ਜਵਾਬ ਅੰਦਰੂਨੀ ਤੌਰ ਤੇ ਅਤੇ ਡਿਪਲੋਮੈਟਿਕ ਤੌਰ ਤੇ ਦੇ ਸਕੇ। ਸੋ ਇਹ ਇਹਨਾਂ ਚੋਣਾਂ ਦੇ ਵਿੱਚ ਕਈ ਵੱਡੇ ਫੈਸਲੇ ਹੋਣੇ ਨੇ। ਸਿਰਫ ਸਰਕਾਰ ਹੀ ਨਹੀਂ ਚੁਣੀ ਜਾਣੀ, ਕੈਨੇਡਾ ਦੇ ਨਾਗਰਿਕਾਂ ਨੇ ਅਜਿਹੀ ਸਰਕਾਰ ਚੁਣਨੀ ਹੈ ਜੋ ਵਿਸ਼ਵ ਵਿਆਪੀ ਪੱਧਰ ਤੇ ਕੈਨੇਡਾ ਨੂੰ ਜਿਹੜੀਆਂ ਚੁਣੌਤੀਆਂ ਦਰਪੇਸ਼ ਨੇ ਉਹਨਾਂ ਦਾ ਸਹੀ ਤਰੀਕੇ ਦੇ ਨਾਲ ਮੁਕਾਬਲਾ ਕਰ ਸਕੇ ਅਤੇ ਕੈਨੇਡਾ ਦੀ ਆਰਥਿਕ ਹਾਲਤ ਵੀ ਸੁਧਾਰ ਸਕੇ, ਜੋ ਪਿਛਲੇ ਦਿਨਾਂ ਦੇ ਵਿੱਚ ਨਿਘਾਰ ਵੱਲ ਜਾ ਰਹੀ ਸੀ। ਕੈਨੇਡਾ ਦੇ ਵਿੱਚ ਪ੍ਰਾਪਰਟੀਆਂ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਗੁੰਝਲਦਾਵਾਂ ਅਤੇ ਆਰਥਿਕ ਜਿਹੜਾ ਨੁਕਸਾਨ ਹੋਇਆ ਕੈਨੇਡਾ ਦੇ ਵਿੱਚ, ਵੱਡੇ ਵਪਾਰਕ ਤੌਰ ਤੇ ਵੀ ਕੈਨੇਡਾ ਜਿਹੜਾ ਹੈ ਉਹ ਨਿਘਾਰ ਵੱਲ ਗਿਆ। ਸੋ ਇਹ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਕੈਨੇਡੀਅਨ ਵੋਟਰ ਵੋਟ ਕਰਨਾ ਚਾਹੇਗਾ। ਸੋ ਲਿਬਰਲ ਪਾਰਟੀ ਇੱਕ ਦਹਾਕੇ ਤੋਂ ਵੱਧ ਸਮੇਂ ਤੱਕ ਕੈਨੇਡਾ ਦੀ ਸੱਤਾ ਦੇ ਵਿੱਚ ਹੈ। ਮਹਿੰਗਾਈ ਵੱਧ ਰਹੀ ਹੈ, ਘਰਾਂ ਦੀਆਂ ਕੀਮਤਾਂ ਵੱਧ ਰਹੀਆਂ, ਪ੍ਰਵਾਸੀਆਂ ਦੀ ਗਿਣਤੀ ਵੱਧ ਰਹੀ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕੈਨੇਡਾ ਦੇ ਜਿਹੜੇ ਉੱਥੋਂ ਦੇ ਨਾਗਰਿਕ ਨੇ ਉਹ ਵੀ ਸਰਕਾਰ ਤੋਂ ਚਾਹੁੰਦੇ ਨੇ ਕਿ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਜਿਹੜਾ ਸਰਕਾਰ ਦੇਵੇ। ਸੋ ਜਿਹੜੀ ਸਰਕਾਰ ਇਸ ਤਰ੍ਹਾਂ ਦੇ ਵਾਅਦੇ ਕਰੇਗੀ ਜਾਂ ਲੋਕਾਂ ਨੂੰ ਲੱਗੇਗਾ ਕਿ ਇਹ ਸਰਕਾਰ ਉਹਨਾਂ ਦੀਆਂ ਇਹਨਾਂ ਮੁਸ਼ਕਲਾਂ ਨੂੰ ਹੱਲ ਕਰ ਸਕਦੀ ਹੈ, ਨਿਸ਼ਚਿਤ ਤੌਰ ਤੇ ਕੈਨੇਡੀਅਨ ਵੋਟਰ ਹੈ ਜਿਹੜਾ ਉਸੇ ਸਰਕਾਰ ਨੂੰ ਵੋਟ ਦੇਵੇਗਾ। ਫਿਲਹਾਲ ਅੱਜ ਵੋਟਾਂ ਨੇ, ਦੇਖਣਾ ਇਹ ਹੋਵੇਗਾ ਕਿ ਕੈਨੇਡਾ ਦੇ ਵੋਟਰ ਕਿਸ ਨੂੰ ਆਪਣਾ ਨੁਮਾਇੰਦਾ ਚੁਣਦੇ ਨੇ, ਕਿਹੜੀ ਪਾਰਟੀ ਦੀ ਸਰਕਾਰ ਹੈ ਜਿਹੜੀ ਕੈਨੇਡਾ ਦੇ ਵਿੱਚ ਸੱਤਾ ਦੇ ਵਿੱਚ ਆਗੇ ਆਵੇਗੀ ਤੇ ਇਹਨਾਂ ਤਮਾਮ ਸਮੱਸਿਆਵਾਂ ਚੋਂ ਕੈਨੇਡਾ ਨੂੰ ਬਾਹਰ ਕੱਢਣ ਦਾ ਯਤਨ ਕਰੇਗੀ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੇਰੇ ਪੋਲੀਵਰੀ ਦੇ ਸਰਵੇਖਣ ਦੇ ਵਿੱਚ ਹਾਲਾਂਕਿ ਉਹ ਪਛੜ ਰਹੇ ਨੇ। ਮਾਰਕ ਕਾਰਨੀ ਬਿਆਲੀ ਇਸ਼ਾਰੀਆ ਪੰਜ ਫੀਸਦ ਦੇ ਨਾਲ ਅੱਗੇ ਚੱਲ ਰਹੇ ਨੇ, ਜਦਕਿ ਪੋਇਲੇਵਰੇ ਨੂੰ ਅਠੱਤੀ ਇਸ਼ਾਰੀਆ ਸੱਤ ਫੀਸਦ ਵੋਟ ਵੋਟ ਸ਼ੇਅਰ ਮਿਲ ਰਹੇ ਨੇ। ਪਰ ਜਿਹੜੇ ਸਰਵੇ ਨੇ ਉਹ ਸਰਵੇ ਨੇ, ਅਸਲ ਨਤੀਜੇ ਤਾਂ ਵੋਟਾਂ ਤੋਂ ਬਾਅਦ ਹੀ ਮਿਲਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਅਸਲ ਨਤੀਜਿਆਂ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਬਣਦੀ ਹੈ। ਇਸ ਵਾਰ ਰਿਕਾਰਡ ਗੱਲ ਕਰੀਏ ਤਾਂ ਰਿਕਾਰਡ ਤੌਰ ਤੇ ਪੈਂਹਠ ਭਾਰਤੀ ਉਮੀਦਵਾਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ। ਪਿਛਲੀ ਚੋਣਾਂ ਚੋਣਾਂ ਦੇ ਵਿੱਚ ਉਣੰਜਾ ਭਾਰਤੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸਨ। ਕੈਨੇਡਾ ਦੇ ਵਿੱਚ ਵੀਹ ਲੱਖ ਭਾਰਤੀਆਂ ਵਿੱਚੋਂ ਅੱਠ ਲੱਖ ਵੋਟਰ ਨੇ। ਕੁੱਲ ਜਿਹੜੇ ਭਾਰਤੀ ਨੇ ਉਹ ਵੀਹ ਲੱਖ ਨੇ, ਵੋਟ ਪਾਉਣ ਦਾ ਜਿਨ੍ਹਾਂ ਕੋਲ ਅਧਿਕਾਰ ਹੈ ਉਹ ਅੱਠ ਲੱਖ ਨੇ। ਪਿਛਲੀਆਂ ਚੋਣਾਂ ਦੇ ਵਿੱਚ ਪੱਚੀ ਸੀਟਾਂ ਜਿੱਤ ਕੇ ਭਾਰਤੀ ਮੂਲ ਦੇ ਜਗਮੀਤ ਸਿੰਘ ਦੀ ਪਾਰਟੀ ਨੇ ਕਿੰਗ ਮੇਕਰ ਦੀ ਭੂਮਿਕਾ ਨਿਭਾਈ ਸੀ। ਸੋ ਇਸ ਵਾਰ ਸਰਵੇਖਣ ਦੇ ਵਿੱਚ ਦਸ ਤੋਂ ਵੀ ਘੱਟ ਸੀਟਾਂ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਪਰ ਇਹ ਸਿਰਫ ਸਰਵੇਖਣ ਨੇ। ਆਉਣ ਵਾਲੇ ਨਤੀਜਿਆਂ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤੀ ਉਮੀਦਵਾਰ ਨੇ ਜਿਹੜੇ ਕਿੰਨੀਆਂ ਵੋਟਾਂ ਲੈ ਕੇ, ਕਿੰਨੀਆਂ ਸੀਟਾਂ ਲੈ ਕੇ ਅੱਗੇ ਵਧਦੇ ਨੇ ਅਤੇ ਕੈਨੇਡਾ ਦੀ ਸਿਆਸਤ ਦੇ ਵਿੱਚ ਪ੍ਰਧਾਨ ਮੰਤਰੀ ਬਣਾਉਣ ਦੇ ਵਿੱਚ ਕੀ ਭੂਮਿਕਾ ਅਦਾ ਕਰਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਕੈਨੇਡਾ ਦੇ ਵਿੱਚ ਵੋਟਾਂ ਚੱਲ ਰਹੀਆਂ ਨੇ, ਚੋਟੀ ਦਾ ਮੁਕਾਬਲਾ ਹੈ, ਕਰੜਾ ਮੁਕਾਬਲਾ ਹੈ। ਦੇਖਣਾ ਇਹ ਹੋਵੇਗਾ ਕਿ ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਸੱਤਾ ਦੇ ਵਿੱਚ ਇਸ ਵਾਰ ਕੈਨੇਡਾ ਦੇ ਵਿੱਚ ਆਉਂਦਾ ਹੈ।